ਹਾਂਜੀ ਦੋਸਤੋ, ਕਿਵੇਂ ਹੋ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਆਓ ਅੱਜ ਅਸੀਂ ਤੁਹਾਨੂੰ ਲੈ ਕੇ ਜਾਂਦੇ ਹਾਂ ਸਾਡੇ ਬ੍ਰਾਂਡ ਵੀਰ ਇੰਦਰ ਦੇ ਕੋਲ। ਆਓ ਕਰਦੇ ਹਾਂ ਉਹਨਾਂ ਨਾਲ ਗੱਲਬਾਤ।
ਸਤਿ ਸ੍ਰੀ ਅਕਾਲ ਦੋਸਤੋ। ਸੋ ਅੱਜ ਫੇਰ ਆਇਆ ਵੀਰੇ ਮੇਰੇ ਵੀਰ ਇੰਦਰ ਕੋਲੇ, ਜਿਨ੍ਹਾਂ ਨੇ ਪਹਿਲਾਂ ਸੇਲ ਲਾਈ ਹੋਈ ਸੀ ਲੋਅਰਾਂ ਤੇ ਟੀ-ਸ਼ਰਟਾਂ ਦੀ। ਠੀਕ ਆ, ਵੀਰ ਕੋਲੇ ਬਹੁਤ ਹੀ ਵਧੀਆ ਵੈਰਾਈਟੀ ਆ ਵੀਰੇ, ਬ੍ਰਾਂਡਡ ਚੀਜ਼ ਮਿਲਦੀ ਆ। ਬ੍ਰਾਂਡ ਦੇ ਪਿੱਛੇ ਭੱਜੇ ਹੋਏ ਨੇ ਹੁਣ ਆਪਣੇ ਵਾਲੇ ਵੀ ਹਾਂ ਹਾਈ ਬ੍ਰਾਂਡ ਪਾਉਣਾ, ਹਾਈ ਬ੍ਰਾਂਡ ਪਾਉਣਾ, ਪਰ ਇੰਨੀ ਵਧੀਆ ਕੁਆਲਿਟੀ, ਇੰਨੀ ਵਧੀਆ ਬ੍ਰਾਂਡਡ ਚੀਜ਼ ਆ ਤੇ ਜਿਹੜੇ ਰੇਟ ਸੁਣ ਕੇ ਨਾ ਤੁਸੀਂ ਹੈਰਾਨ ਹੀ ਰਹਿ ਜਾਓਗੇ ਵੀਰੇ। ਹੋਰ ਵੀਰੇ ਅੰਦਰ ਕਿਵੇਂ?
ਹੋਰ ਵੀਰੇ ਸਤਿ ਸ਼੍ਰੀ ਅਕਾਲ।
ਠੀਕ ਠਾਕ ਆ? ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਵਧੀਆ, ਐ ਸ਼ੁਕਰ ਹੈ ਜੀ ਮਾਲਕ ਦਾ, ਬਹੁਤ ਫਰਕ ਪੈ ਗਿਆ ਵੀਰੇ।
ਹੋਰ ਠੀਕ ਠਾਕ ਹੋ? ਕਿਵੇਂ ਚੱਲਦਾ ਕੰਮ ਕਾਰ? ਬਾਕੀ ਕਿਵੇਂ ਆ? ਅੱਛਾ ਵੀਰੇ, ਹੋਰ ਦੱਸ ਵੀ ਜਿਹੜਾ ਆਹ ਜਿਹੜੀਆਂ ਚੀਜ਼ਾਂ ਤੂੰ ਲਿਆਇਆ ਇਹ ਕਿਹੜੀ ਆ?
ਹਾਂ, ਆਹ ਆ ਗਈ ਵੀਰੇ ਟੀ-ਸ਼ਰਟ, ਬੜੇ ਸੋਹਣੇ ਲੁੱਕ ਆ ਦੇਖਣ ਨੂੰ, ਐਨ ਓਕੇ ਦੀ ਰਿਪੋਰਟ ਚ। H M N H and M the piece ਆ ਵੀਰੇ, ਐਨ ਨਾਲ ਮਾਰ ਕੇ ਦਿਖਾ ਦਿਓ ਬ੍ਰਾਂਡ।
ਠੀਕ ਹੈ ਬ੍ਰਾਂਡ, ਠੀਕ ਹੈ,
ਸੇਮ ਸ਼ੋਰੂਮ ਦੇ ਵਿੱਚ ਪੀਸ ਵਾਂਗੂ ਸੇਮ ਆਪਣੇ ਲਵੇ ਆ ਵੀਰੇ।
ਠੀਕ ਹੈ,
ਇਹਦੇ ਵਿੱਚ ਤੁਹਾਨੂੰ ਕਲਰ ਆਈਟਮਾਂ ਕਈ ਤਰ੍ਹਾਂ ਦੀਆਂ ਮਿਲ ਜਾਣਗੀਆਂ ਵੀਰੇ। ਵਿੱਚ ਆ ਜਾਰਾ ਦਾ ਪੀਸ ਆ ਜੂ, ਸੇਮ ਲੁੱਕ ਸੇਮ ਚੀਜ਼ ਆ ਗਿਆ ਵੀਰੇ।
ਠੀਕ ਹੈ,
ਇਹਦੇ ਵਿੱਚ ਇਹਨਾਂ ਵਿੱਚ ਤੁਹਾਨੂੰ ਕਲਰ, ਮੰਨ ਲਓ ਪੀਸ ਨੂੰ ਪਾਇਆ ਨੂੰ ਕੋਈ ਕਹਿ ਨਹੀਂ ਸਕਦਾ ਵੀ ਲੋਕਲ ਪਾਇਆ ਹੋਇਆ ਪੀਸ ਹੈ ਵੀਰੇ।
ਠੀਕ ਹੈ ਜੀ। ਆਹ ਦੇਖੋ ਵੀਰੇ, ਗਿਆਰਾਂ, ਠੀਕ ਹੈ, ਇਹ ਬਹੁਤ ਹੀ ਮਹਿੰਗਾ ਬ੍ਰਾਂਡ ਹੈ ਵੀਰੇ, ਠੀਕ ਹੈ। ਤੇ ਆਹ ਹੈਗਾ ਗਾ ਐਚ ਐਂਡ ਐਮ। ਦੇਖੋ ਇਹਦੇ ਵਿੱਚ ਕਿੰਨੇ ਰੁਪਏ ਦਾ ਰੇਟ ਵੀ ਦੱਸਿਆ ਕਰ ਨਾਲ ਅੰਦਰ, ਫਿਰ ਬੰਦੇ ਨੂੰ ਪਤਾ ਲੱਗ ਜਾਂਦਾ ਨਾ ਫਿਰ
ਰੇਟ ਵੀਰੇ ਜਿਵੇਂ ਇਹਨਾਂ ਦਾ ਮਾਰਕੀਟ ਦਾ ਰੇਟ ਹੈਗਾ ਚੌਦਾਂ ਪੰਦਰਾਂ ਸੌ, ਆਪਣੇ ਕੋਲ ਸਾਢੇ ਸੱਤ ਸੌ ਅੱਠ ਸੌ ਦੀ ਰੇਂਜ ਵਿੱਚ ਪੂਰੇ ਪੰਜਾਹ ਪਰਸੈਂਟ ਵਾਂਗੂ ਲੈਸ ਦੇਵਾਂਗੇ।
ਠੀਕ। ਦੇਖੋ ਵੀਰੇ, ਪੰਜਾਹ ਪਰਸੈਂਟ ਲੈਸ ਹੈ ਇਹਨਾਂ ਬ੍ਰਾਂਡਾਂ ਤੇ। ਯਾਰਾ ਜਿਹੜਾ ਬਹੁਤ ਹੀ ਮਹਿੰਗਾ ਬ੍ਰਾਂਡ ਆ ਨਾ, ਸਾਢੇ ਸੱਤ ਸੌ ਦੀ ਤੁਸੀਂ ਕਿਤੋਂ ਵੀ ਟੀ-ਸ਼ਰਟ ਇਹਦੇ ਨਾਲ ਦੀ ਲਿਆ ਦਿਓ, ਸਾਡੇ ਕੋਲੋਂ ਫ੍ਰੀ ਲੈ ਜਾਓ ਵੀਰੇ। ਪੰਜਾਹ ਪਰਸੈਂਟ ਸਿੱਧੀ ਆਫ ਹੈ। ਬਾਜ਼ਾਰ ਦੇ ਵਿੱਚ ਚੌਦਾਂ ਪੰਦਰਾਂ ਸੌ ਦੀ ਮਿਲਦੀ ਆ, ਵੀ ਤੁਹਾਨੂੰ ਸਾਢੇ ਸੱਤ ਸੌ ਦੀ ਦਊਗਾ। ਹੋਰ ਵੀਰੇ ਹੋਰ ਦੱਸੋ ਤੇ ਇੱਕ ਸੱਤ ਤੁਸੀਂ ਕਹਿੰਦੇ ਸੀਗੇ ਤੁਹਾਡੇ ਕੋਲ ਜਿਹੜੀਆਂ ਵੱਡੀਆਂ ਪੈਂਟਾਂ ਨੇ, ਜਿਨ੍ਹਾਂ ਦੇ ਮਿਲਦੀ ਨੇ ਪੈਂਟਾਂ ਦੀ ਟੀ-ਸ਼ਰਟਾਂ, ਉਹ ਦਿਖਾਓ।
ਹਾਂਜੀ ਹਾਂ, ਆ ਵੀਰੇ ਟੀ-ਸ਼ਰਟ ਆ ਗਈ ਆ, ਬਾਜ਼ਾਰ 'ਚ ਬੰਦੇ ਧੱਕੇ ਮਾਰੀ ਜਾਂਦੇ ਨੇ, ਮਿਲਦੇ ਨਹੀਂ ਪੀਸ, ਆਪਣੇ ਲਵੇ ਆ ਜਾਓ।
ਆ ਜਾ ਵੀਰੇ,
ਦੇਖ ਵੀਰੇ ਸਾਈਜ਼,
ਐਡਾ ਸਾਈਜ਼ ਦਾ ਯਾਰ, ਬਾਹਲਾ ਮੋਟੇ ਬੰਦੇ ਨੇ ਨਾ, ਮੇਰੇ ਵਰਗੇ ਤਾਂ ਦੋ ਪਾ ਜਾਣਗੇ ਇਹਦੇ ਅੰਦਰ।
ਹਾਂ ਆਪਣੇ ਦੋਹਾਂ ਦੇ ਆ ਜਾਣੀ ਆ ਵੀਰੇ ਇਹ ਫਿੱਟ, ਕਿਤੋਂ ਨਹੀਂ ਮਿਲਦੀ ਵੀਰੇ ਆਪਣੇ ਲਵੇ।
ਹਾਂ
ਇਹਨਾਂ ਦੇ ਵਿੱਚ ਚੀਜ਼ਾਂ ਦੇ ਵਿੱਚ ਬੜੇ ਸੋਹਣੇ ਆਰਟੀਕਲ, ਸੇਮ ਜੈਨੂਅਨ ਪੀਸ ਹੈ, ਸਰਪਲਸ ਦੀਆਂ ਆਈਟਮਾਂ ਨੇ ਇਹ ਪੀਸ ਸਕੈਨਰ ਵਾਲੇ ਨੇ ਸਾਰੇ, ਵੱਡੇ ਤੋਂ ਵੱਡਾ ਸਾਈਜ਼ ਟੀ-ਸ਼ਰਟ। ਕਈ ਬੰਦਿਆਂ ਦੀ ਵੀਰੇ ਡਿਮਾਂਡ ਹੁੰਦੀ ਆ ਕਿਉਂਕਿ ਜੇਬ ਨਹੀਂ ਹੈਗੀ ਟੀ-ਸ਼ਰਟ ਦੇ ਨਾਲ, ਜੇਬ ਵਾਲੀਆਂ ਵੀ ਦੇਵਾਂਗੇ ਵੀਰੇ।
ਠੀਕ ਹੈ ਜੀ, ਇਹ ਵਾਲੀਆਂ
ਹਾਂ, ਇਹਨਾਂ ਦੇ ਵਿੱਚ ਆ ਗਈਆਂ, ਇਹਦੇ ਵਿੱਚ ਕਈ ਆਰਟੀਕਲ ਆ ਜਾਣਗੇ ਜਿਹੜੀ ਆਪਣੇ ਦੇ ਵਿੱਚ ਜੇਬ ਵਾਲੇ ਹੋਣਗੇ, ਕਾਲਰ ਦੇ ਵਿੱਚ ਜੇਬ।
ਠੀਕ ਹੈ। ਆ ਆ ਆ ਕਿਹੜਾ ਐਲ ਪੀ, ਆ ਐਲ ਪੀ ਵੀ ਹੈ ਵੀਰੇ, ਠੀਕ ਹੈ।
ਐਲ ਪੀ ਆ ਗਿਆ ਵੀਰੇ, ਆ ਜੌਨ ਪਲੇਅਰ ਆ ਜਾਣਗੇ ਆ ਆ ਸਾਰੇ ਅਲੱਗ-ਅਲੱਗ ਤਰ੍ਹਾਂ ਦੇ।
ਜੌਨ ਪਲੇਅਰ ਆ ਗਿਆ ਜੀ,
ਇਹਨਾਂ ਦੇ ਵਿੱਚ ਐ ਆ ਜਾਂਦੀ ਹੈ ਵੀ ਜੇਬ ਨਾਲ ਆ ਜਾਂਦੀ ਹੈ।
ਠੀਕ ਹੈ ਜੀ।
ਬੰਦਿਆਂ ਦੀ ਬਹੁਤ ਹੀ ਡਿਮਾਂਡ ਹੁੰਦੀ ਹੈ ਆਪਣੇ ਵੀਰਾਂ ਦੀ ਵੀ ਜੇਬ ਵਾਲੀ ਟੀ-ਸ਼ਰਟ ਮੰਗਾ ਕੇ ਦਿਓ।
ਦੇਖੋ ਜੀ ਵੀਰ ਕੋਲੇ ਕਿੰਨਾ ਸੋਹਣੇ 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 ਕਲਰ ਨੇ ਨਾ, ਦੇਖੋ ਕਿੰਨਾ ਪਿਆਰਾ ਜਿਹਾ ਕਲਰ ਆ। ਤੇ ਵੀਰੇ ਇਹਨਾਂ ਦਾ ਵੀ ਰੇਟ ਦੱਸ ਦਿੰਦਾ, ਰੇਟ ਦੱਸਿਆ ਕਰ, ਆਪਾਂ ਰੇਟ ਤੋਂ ਬਿਨਾ ਕੋਈ ਚੀਜ਼ ਨਹੀਂ।
ਇਹ ਵੀਰੇ ਜਿਵੇਂ ਵੱਡਾ ਸਾਈਜ਼ ਵੀ ਤੁਹਾਨੂੰ ਸਾਢੇ ਤਿੰਨ ਸੌ ਰੁਪਏ ਦੀ ਦੇ ਦਾਂਗੇ ਜਿਹੜੀ ਆਹ ਵਾਲੀ ਟੀ-ਸ਼ਰਟ ਹੈ। ਵੱਡੇ ਤੋਂ ਵੱਡੇ ਸਾਈਜ਼ ਜਿਹੜਾ ਮਰਜ਼ੀ ਲੈ ਲਓ, ਜਿਵੇਂ ਥ੍ਰੀ ਐਕਸ ਐਲ, ਫੋਰ ਐਕਸ ਐਲ, ਇਹ ਤੋਂ ਉੱਪਰ ਕੁਆਲਿਟੀ ਜਿੱਥੇ ਤੱਕ ਮਰਜ਼ੀ ਵਗ ਜਾਓ।
ਠੀਕ ਹੈ। ਦੇਖੋ ਵੀਰੇ ਟੌਪ ਦੀ ਕੁਆਲਿਟੀ ਆ ਤੇ ਟੌਪ ਦਾ ਹੀ ਕੱਪੜਾ ਵੀਰ ਦਾ।
ਇੰਨੀਆਂ ਜਿਹੀਆਂ ਚੀਜ਼ਾਂ ਤੁਹਾਨੂੰ ਦੇਖੋ ਇੰਨੇ ਰੇਟ ਦੇ ਵਿੱਚ ਤੁਸੀਂ ਕਿਤੋਂ ਲੈ ਕੇ ਦਿਖਾਓ ਯਾਰ, ਇੱਕ ਵਾਰੀ ਗੇੜਾ ਕੱਢ ਕੇ ਜਾਓਗੇ ਨਾ ਸਾਡੇ ਵੀਰ ਕੋਲੇ, ਸਿੰਘ ਕਲੈਕਸ਼ਨ ਆ ਕਾਤਰੋਂ ਰੋਡ ਤੇ ਪੰਜਾਹ ਫੁੱਟੀ ਸੜਕ ਤੇ ਜਮਾ ਲਵੇ। ਸੋ ਦੋਸਤੋ ਗੇੜਾ ਜ਼ਰੂਰ ਕੱਢ ਕੇ ਜਾਇਓ, ਨਾ ਵੀ ਚਾਹੇ ਲੈ ਕੇ ਜਾਇਓ, ਪਰ ਦੇਖਿਓ ਤਾਂ ਸਹੀ, ਤੁਹਾਨੂੰ ਪਤਾ ਲੱਗੂ ਜਿਹੜੇ ਆਪਾਂ ਬ੍ਰਾਂਡਾਂ ਦੇ ਪਿੱਛੇ ਪੰਜ ਪੰਜ ਹਜ਼ਾਰ ਦੀਆਂ, ਪੱਚੀ ਪੱਚੀ ਸੌ ਦੀਆਂ, ਦੋ ਦੋ ਹਜ਼ਾਰ ਦੀਆਂ, ਤਿੰਨ ਤਿੰਨ ਹਜ਼ਾਰ ਦੀਆਂ ਪੈਂਟਾਂ ਸ਼ਰਟਾਂ ਬ੍ਰਾਂਡਾਂ ਦੀਆਂ ਟੀ ਸ਼ਰਟਾਂ ਲੈਣੇ ਨਾ, ਉਹ ਤੁਹਾਨੂੰ ਇੱਥੋਂ ਮਿਲਣਗੇ ਵੀਰੇ ਸੱਤ ਸੱਤ ਸੌ ਚ, ਸਾਢੇ ਤਿੰਨ ਤਿੰਨ ਚਾਰ ਚਾਰ ਸੌ ਚ। ਆਹ ਦਿਖਾਓ ਵੀਰੇ। ਹਾਂ
ਆਹ ਆ ਗਈ ਵੀਰੇ ਪੈਂਟ ਚਾਲੀ ਕਮਰਾ, ਕਈ ਵਾਰੀ ਬੰਦੇ ਨੂੰ ਮਿਲਦੀਆਂ ਨਹੀਂ ਏਡੀਆਂ ਕਮਰਾ। ਜੈਕ ਐਂਡ ਜੋਨ ਦਾ ਪੀਸ ਹੈ, ਚਾਲੀ ਕਮਰਾ ਵੀਰੇ ਇਹਦੀ।
ਦੇਖੋ ਜੀ, ਠੀਕ ਹੈ ਜੀ।
ਰੰਗ ਇਹਦੀ ਗਾਰੰਟੀ ਆਪਾਂ ਕਹਿਣ ਤਾਂ ਨਹੀਂ ਅਗਲੇ ਨੂੰ, ਲਿਖ ਕੇ ਦਿੰਦੇ ਆ ਵੀਰੇ।
ਆਹ ਦੇਖੋ ਵੀਰੇ, ਵੈਰਾਈਟੀ ਹੈ ਵੀ ਰੰਗ ਨਹੀਂ
ਰੰਗ ਪਾਣੀ ਦੇ ਰੰਗ ਨਿਕਲ ਗਿਆ ਵੀਰੇ, ਲਿਖ ਕੇ ਦੇਵਾਂਗੇ ਗਾਰੰਟੀ। ਤੁਸੀਂ ਗਾਰੰਟੀ ਸਾਨੂੰ ਲਿਖੀ ਹੋਈ ਦਿਖਾਉਣੀ ਆ, ਪੀਸ ਨਵਾਂ ਲੈ ਜਾਣਾ।
ਨਵਾਂ ਲੈ ਕੇ ਜਾਣਾ, ਪੀਸ ਹੀ ਬਦਲਾਂਗੇ ਵੀਰੇ, ਐ ਨਹੀਂ ਹੈਗਾ ਵੀ ਚੇਂਜ ਕਰਾ ਦਾਂਗੇ ਜੀ ਜਾਂ ਦੁਬਾਰੇ ਰੰਗ ਕਰਾ ਕੇ ਦੇ ਦਾਂਗੇ।
ਹਾਂ, ਇਹਦਾ ਇਹ ਨਹੀਂ ਹੈਗਾ ਵੀਰੇ, ਉਹ ਨਹੀਂ, ਨਾਲ ਦੀ ਨਾਲ ਪੀਸ ਸੱਟੋ, ਨਵਾਂ ਲੈ ਕੇ ਜਾਓ।
ਇੰਨੀ ਵਧੀਆ ਵੈਰਾਈਟੀ ਹੈ ਵੀਰੇ। ਹੋਰ ਜੀ
ਕਮਰਾ ਤੁਹਾਨੂੰ ਵੱਡੀਆਂ ਤੋਂ ਵੱਡੀਆਂ ਜਿੰਨੀਆਂ ਮਰਜ਼ੀ ਆ ਚੀਜ਼ਾਂ, ਬੜੀਆਂ ਤੋਂ ਬੜੀਆਂ ਕਮਰਾ ਵੀਰੇ। ਵੱਡੀ ਕਮਰ ਦੇ ਵਿੱਚ ਸਟ੍ਰੈਚੇਬਲ ਆ ਗਈ ਜੀ,
ਆ ਜਾਓ ਵੀਰੇ, ਆ ਜਾਓ ਲਵੇ ਦੇਖੋ ਵੀਰੇ, ਆਹ ਦੇਖੋ ਪੋਲਿਸਟਰ ਦਾ ਪੀਸ ਹੈ ਇਹ।
ਪੋਲਿਸਟਰ ਦਾ ਪੀਸ ਹੈ, ਕਲਰ ਦੀ ਫੁੱਲ ਗਾਰੰਟੀ ਹੈ ਵੀਰੇ।
ਜੇ ਕਲਰ ਨਿਕਲ ਗਿਆ ਤਾਂ ਪੀਸ ਦੀ ਫੁੱਲ ਗਾਰੰਟੀ ਹੈ ਵੀਰੇ, ਗਾਰੰਟੀ ਕਾਰਡ ਨਾਲ ਦਵਾਂਗੇ, ਪੈਸੇ ਤੁਹਾਡੇ ਵਾਪਸ ਵੀਰੇ। ਜੇ ਕਲਰ ਨਿਕਲ ਗਿਆ ਤਾਂ ਜਿਹੜੀ ਪੈਂਟਾਂ ਦੁਕਾਨ ਦੇ ਉੱਤੇ ਸੱਟ ਜੋ ਫੁੱਲ ਕਲਰ ਚਾਲੀ ਕਮਰ ਵਾਲੀ ਵੀਰੇ। ਵੀਰੇ ਵੀਰ ਥੋੜੇ ਜਿਹਾ ਹੈਵੀ ਹੁੰਦੇ ਨੇ, ਭਾਰੇ ਹੁੰਦੇ ਨੇ ਨਾ, ਜਿਨ੍ਹਾਂ ਨੂੰ ਕਿਤੋਂ ਨਹੀਂ ਕੁਛ ਮਿਲਦਾ ਆਪਦੇ ਪਾਉਣ ਦਾ ਮੇਚ ਦਾ, ਉਹ ਵੀਰੇ ਇੰਦਰ ਵੀਰ ਕੋਲੇ ਆਇਓ ਸਾਡੇ ਸਿੰਘ ਕਲੈਕਸ਼ਨ ਤੇ, ਤੁਹਾਨੂੰ ਪਤਾ ਲੱਗੂ ਵੀ ਕੀ ਕੀ ਅੱਛਾ ਵੀਰੇ ਇੱਕ।
ਆਹ ਆ ਗਈ ਵੀਰੇ ਲੋਅਰ ਜਿਹਦੀ ਤੈਨੂੰ ਸਿਫਤ ਕਰੀ ਤੀ।
ਠੀਕ ਹੈ,
ਆਹ ਲੋਅਰ ਆ ਗਈ, ਇੱਥੋਂ ਫੜ ਖਿੱਚ ਲੈ ਵੀਰੇ, ਐ ਖਿੱਚ ਲੈ। ਲੋਅਰ ਪਾੜ ਦੇ ਇੱਕ ਦੀਆਂ ਦੋ ਦੇਵਾਂਗੇ। ਅਗਲਾ ਕਹਿੰਦਾ ਝੋਲੀ ਦੀ ਗਾਰੰਟੀ ਨਹੀਂ, ਆਹ ਦੀ ਗਾਰੰਟੀ ਨਹੀਂ।
ਆਹ ਲਓ ਜੀ, ਆਹ ਦੇਖੋ ਵੀਰੇ, ਇਹ ਇਹ ਲੋਅਰ ਹੈ, ਇਹ ਕਹਿੰਦਾ ਜਿਵੇਂ ਮਰਜ਼ੀ ਖਿੱਚੀ ਜਾਓ, ਜਿੱਧਰੋਂ ਮਰਜ਼ੀ ਖਿੱਚੀ ਜਾਓ, ਉਹਨੂੰ ਪਾੜ ਦਿਓ, ਪੈਸਾ ਕੋਈ ਲੈਣਾ ਨਹੀਂ, ਦੋ ਲੋਅਰਾਂ ਤੁਹਾਨੂੰ ਫ੍ਰੀ ਦੇ ਦਿਆਂਗੇ ਨਾਲ ਲਿਜਾਣ ਨੂੰ।
ਸਾਡੇ ਸਾਹਮਣੇ ਲੋਅਰ ਪਾੜੋ, ਦੋ ਲੈ ਜਾਓ। ਇਹਦੇ ਚ ਕਲਰ ਹੈ, ਸਿੰਪਲ ਆ ਜਾਂਦੀ ਹੈ, ਡਿਜ਼ਾਈਨਰਾਂ ਦੇ ਸਾਰੀ ਇਹੀ ਆਈਟਮ ਆ ਗਈ ਜੀ।
ਅੱਛਾ ਵੀਰੇ, ਆਹ ਪੈਂਟ ਦਾ ਰੇਟ ਰਹੇਗਾ ਇੰਦਰ ਇਹਦਾ?
ਇਹ ਵੀਰੇ ਜਿਹੜੇ ਵੱਡੇ ਸਾਈਜ਼ ਨੇ, ਸਟ੍ਰੈਚੇਬਲ, ਹਜ਼ਾਰ ਰੁਪਏ ਦੀ ਰੇਂਜ ਚ ਪੈ ਜਾਂਦੀ ਆ ਚੀਜ਼ਾਂ, ਕਲਰ ਦੀ ਫੁੱਲ ਗਾਰੰਟੀ ਦੇਵਾਂਗੇ।
ਠੀਕ ਹੈ, ਇੱਕ ਹਜ਼ਾਰ ਚ ਮਿਲੂ ਵੀਰੇ ਇਹ। ਆਹ ਦੇਖੋ ਪੋਲਿਸਟਰ ਦੀ ਇੱਕ ਹਜ਼ਾਰ ਦੀ ਮਿਲੂ ਵੀਰੇ, ਚਾਲੀ ਕਮਰ ਦੀ ਹੈ ਇਹ। ਸੋ ਦੋਸਤੋ ਗੇੜਾ ਲਾਉਣ ਦਾ ਕੋਈ ਮੁੱਲ ਨਹੀਂ। ਸਿਰਪੁਰ ਸਬ ਤਹਿਸੀਲ ਸਿਰਪੁਰ ਹੈ ਜਿਹੜਾ, ਸਿਰਪੁਰ ਸਾਡਾ ਕਸਬਾ ਗਾ, ਤਹਿਸੀਲ ਧੂਰੀ ਦਾ ਜ਼ਿਲ੍ਹਾ ਸੰਗਰੂਰ ਹੈ। ਜਦੋਂ ਆਪਾਂ ਧੂਰੀ ਤੋਂ ਬਰਨਾਲੇ ਨੂੰ ਜਾਂਦੇ ਹਾਂ ਤਾਂ ਇਹ ਪਿੰਡ ਰੋਡ ਦੇ ਉੱਤੇ ਆਉਂਦਾ, ਬਿਲਕੁਲ ਸਿੰਘ ਕਲੈਕਸ਼ਨ ਰੋਡ ਦੇ ਉੱਤੇ ਹੀ ਆ ਜਾਵਾਂ।
ਆਹ ਲੋਅਰ ਆ ਗਈਆਂ ਵੀਰੇ ਪੰਜ ਸੌ, ਸਾਢੇ ਪੰਜ ਸੌ, ਜਿਹਦੀ ਫੁੱਲ ਗਾਰੰਟੀ ਵਾਲੀਆਂ, ਬ੍ਰਾਂਡਡ ਪੀਸ ਸਾਰੀ।
ਠੀਕ ਹੈ ਜੀ, ਇਹ ਸਾਢੇ ਪੰਜ ਸੌ ਜੀ।
ਹਾਂਜੀ ਵੀਰੇ,
ਦੇਖੋ ਜੀ, ਕਹਿੰਦਾ ਬਾਈ ਕਹਿੰਦਾ ਇਹਨੂੰ ਖਿੱਚ ਕੇ ਪਾੜ ਦਿਓ, ਦੋ ਲੋਰਾਂ ਫ੍ਰੀ ਹੋਈ ਲੈ ਜਾਓ, ਨਾਲੇ ਜਿਹੜੀ ਸਾਡੀ ਪਾੜ ਗਈ ਉਹ ਸਾਡੇ ਕੋਲੇ ਲਹਿਗਾ ਰਹਿ ਜਾਣੀ ਹੈ ਲੋਅਰ ਜਿਹੜੀ ਹੈ।
ਆਹ ਆ ਗਈਆਂ ਵੀਰੇ, ਇਹ ਤੋਂ ਬਾਅਦ ਪੂਰੀ ਬਾਂਹ ਦੀਆਂ ਟੀ-ਸ਼ਰਟ ਆ ਜਾਂਦੀਆਂ ਨੇ, ਬਹੁਤ ਘੱਟ ਮਾਰਕੀਟ 'ਚ ਮਾਲ ਮਿਲਦਾ।
ਆਹ ਲਓ ਜੀ,
ਇਹਦੇ ਵਿੱਚ ਵੀਰੇ ਆਹ ਆਈਟਮਾਂ ਦਿਖਾਓ ਤੁਸੀਂ, ਬਾਲਮੈਨ ਬਹੁਤ ਸੋਹਣਾ ਕਾਟਨ ਲੈਕਰਾ, ਜੀਸੀਐਮ ਹੈਵੀ ਹੈ, ਸਾਰਾ ਪ੍ਰਿੰਟ ਹੋਇਆ ਤੇ ਗਾਰੰਟੀ ਹੈ ਆਪਣੀ, ਉੱਤਰ ਜਾਵੇ ਪੀਸ ਪ੍ਰਿੰਟ।
ਲਓ ਜੀ, ਠੀਕ ਹੈ ਜੀ,
ਆ ਆ ਗਿਆ ਵੀਰੇ, ਇਹਦੇ ਵਿੱਚ ਆ ਚੈੱਕ ਕਰਾ ਦਿਓ, ਸਾਰੇ ਦੇ ਕਲਰ ਫੁੱਲ ਬਾਜੂ, ਫੁੱਲ ਜੀਸੀਐਮ ਹੈਵੀ ਦੀਆਂ।
ਇਹ ਫੁੱਲ ਬਾਜੂ ਨੇ। ਠੀਕ ਹੈ ਜੀ, ਅੱਛਾ, ਇਹਦਾ ਰੇਟ ਕੀ ਆ ਬਾਈ?
ਇਹਦੇ ਵਿੱਚ ਵੀਰੇ ਜਿਹੜੀ ਫੁੱਲ ਸਲੀਵ ਆਪਣੇ ਵਿੱਚ ਢਾਈ ਸੌ ਤੋਂ ਸਟਾਰਟ ਹੋ ਜਾਣੀ ਹੈ। ਜਿਵੇਂ ਆ ਵਧੀਆ ਹੈਵੀ ਆ ਚੀਜ਼ਾਂ ਗਈਆਂ, ਪੰਜ ਸੌ ਛੇ ਸੌ ਦੀ ਰੇਂਜ ਆ ਜਾਂਦੀਆਂ ਨੇ।
ਠੀਕ ਹੈ ਜੀ।
ਇਹਦੇ ਆ ਗਈਆਂ, ਆਹ ਆ ਗਿਆ ਵੀਰੇ, ਇਹਦੇ ਬੈਕ ਤੇ ਵੀ ਨਾਲ ਪ੍ਰਿੰਟ ਆ ਜਾਣਾ। ਬਾਕੀ ਇੱਧਰ ਮਾਰ ਵੀਰੇ ਨਿਗਾਹ, ਸਾਰੀ ਫੁੱਲ ਸਲੀਵ ਪਈ ਆ ਟੀ-ਸ਼ਰਟ ਡੱਕੀ ਆਪਣੇ ਲਵੇ।
ਲਓ ਜੀ, ਜਿਹੜੇ ਵੀਰਾਂ ਨੂੰ ਲੋੜ ਆ ਨਾ, ਜਿਹੜੇ ਵੀਰ ਕਹਿੰਦੇ ਗਰਮੀ ਬਹੁਤ ਆ, ਜੇ ਟੀ-ਸ਼ਰਟਾਂ ਪਾਉਣੇ ਹੋ ਤਾਂ ਬਾਹਾਂ ਨੇ ਜਿਹੜੀਆਂ ਕਾਲੀਆਂ ਹੋ ਜਾਂਦੀਆਂ, ਸਾਡੇ ਵੀਰ ਕੋਲੇ ਜਿਹੜੀਆਂ ਫੁੱਲ ਬਾਜੂ ਦੀਆਂ ਟੀ-ਸ਼ਰਟਾਂ ਨੇ ਜੀ, ਫੁੱਲ ਬਾਜੂ ਦੀਆਂ ਸਾਰੀਆਂ ਪੂਰੀਆਂ ਇੰਪੋਰਟਡ ਨੇ।
ਆ ਗਈਆਂ ਟੀ
ਜਿਹਨੂੰ ਵੀਰ ਨੂੰ ਲੋੜ ਹੈ ਲੈ ਕੇ ਜਾਓ ਤੁਸੀਂ। ਗੋਲ ਗਲਾਮੇ ਵਾਲੀ ਵੀ ਮਿਲੂਗੀ ਇਹਦੇ ਵਿੱਚ, ਇਹਦੇ ਵਿੱਚ ਜਿਹੜੀ ਕਾਲਰ ਵਾਲੀ ਹੋਈ ਨੇ ਵੀਰੇ।
ਇਹ ਚ ਕਾਲਰ ਵਾਲੀ ਵੀ ਆ ਗਈ ਵੀਰੇ। ਆਹ ਆਈਟਮ ਅੱਜ ਕੱਲ ਬਹੁਤ ਟ੍ਰੈਂਡਿੰਗ ਚੱਲ ਰਹੀਆਂ ਨੇ, ਵਾਈਟ ਕਲਰ ਪਟਾ ਜਾਣਾ ਵੀਰੇ, ਇਹ ਵੀ ਪੂਰੀ ਬਾਂਹ ਦੇ ਵਿੱਚ ਆ ਜੂਗੀ। ਇਹਦੇ ਵਿੱਚ ਐਦਾਂ ਤੁਹਾਨੂੰ ਆਇਆ ਅਲੱਗ-ਅਲੱਗ ਬਹੁਤ ਜ਼ਿਆਦਾ ਕਲਰ, ਕਿਸੇ ਬੰਦੇ ਦੀ ਚੋਇਸ ਹੁੰਦੀ ਆ ਬਿਲਕੁਲ ਪਲੇਨ ਕਲਰ ਪਾਉਣ ਦੀ। ਇਹਦੇ ਵੀਰੇ ਆਪਣੇ ਲਈ ਅੱਠ ਕਲਰ ਪਏ ਨੇ।
ਸੋ ਦੋਸਤੋ ਫਾਇਦਾ ਉਠਾਓ ਮੌਕੇ ਦਾ, ਜਿੰਨੀ ਜਲਦੀ ਆਓਗੇ ਵੀਰੇ ਉਨੀ ਜਲਦੀ ਮਾਲ ਵਧੀਆ ਮਿਲ ਜਾਣਾ ਤੁਹਾਨੂੰ ਉਨੇ ਹੀ, ਕਿਉਂਕਿ ਜਦੋਂ ਮਾਲ ਵਿਕ ਜਾਂਦਾ ਫਿਰ ਮਾਲ ਘੱਟ ਰਹਿ ਜਾਂਦਾ, ਦੁਬਾਰੇ ਟਾਈਮ ਲੱਗਦਾ। ਸੋ ਇਹ ਚੀਜ਼ਾਂ ਬਹੁਤ ਹੀ ਵਧੀਆ ਚੀਜ਼ਾਂ ਨੇ ਵੀਰੇ।
ਆ ਗਿਆ ਵੀਰੇ, ਵੀਰ ਆ ਕੇ ਕਈ ਮੰਗਦੇ ਨੇ ਜਿੱਪ ਵਾਲੀ ਟੀ-ਸ਼ਰਟ ਦਿਓ ਜੀ ਕਲਰ ਦੇ ਵਿੱਚ ਪੂਰੀ ਬਾਂਹ ਚ।
ਹਾਂ, ਇਹ ਬਣੀ ਵੀ ਪਈ ਆ ਵੀਰੇ।
ਇਹ ਵੀ ਵੀਰੇ ਪਈ ਆ ਜਿੱਪ ਵਾਲੀ।
ਇਹਦਾ ਰੇਟ ਬਾਈ, ਰੇਟ ਦੱਸਿਆ
ਆ ਆ ਗਈ ਵੀਰੇ ਹੈਕਟ।
ਹੈਕਟ ਦੀ। ਦੇਖੋ ਵੀਰੇ ਕਿੰਨੀ ਸੋਹਣੀ ਚੀਜ਼ ਆ, ਕਿੰਨੀ ਸੋਹਣੀ ਆਈਟਮ ਆ। ਇਹਦਾ ਰੇਟ ਬਾਈ?
ਇਹ ਵੀ ਵੀਰੇ ਉਹੀ ਆਈਟਮ ਚਾਰ ਸੌ ਤੋਂ ਸਟਾਰਟ ਹੋ ਕੇ ਛੇ ਸੌ ਦੇ ਵਿੱਚ ਅਲੱਗ-ਅਲੱਗ ਵੈਰਾਈਟੀ ਸਾਰੇ ਤਰ੍ਹਾਂ ਦੀ ਮਿਲ ਜਾਂਦੀ ਹੈ ਆਪਣੇ ਲਵੇ।
ਠੀਕ ਹੈ ਜੀ।
ਜਿਵੇਂ ਇਹਦੇ ਵਿੱਚ ਵੈਰਾਈਟੀਆਂ ਤੁਹਾਨੂੰ ਬਹੁਤ ਜ਼ਿਆਦਾ ਦੇ ਦਾਂਗੇ। ਆਹ ਆਈਟਮਾਂ ਆ ਜਾਂਦੀਆਂ ਨੇ ਆਪਣੇ ਲਵੇ ਸਾਰੀਆਂ ਲੇਟੈਸਟ।
ਇਹ ਹੁਣ ਵਾਲੀਆਂ ਜਿਹੜੀਆਂ ਵੀਰੇ ਲੇਟ ਬਿਲਕੁਲ ਨਵੀਆਂ ਆਈਟਮਾਂ ਵੀਰ ਕੋਲੇ ਲੈ ਕੇ ਆਏ ਵੀਰ। ਜਿੰਨਾ ਵੀਰਾਂ ਨੂੰ ਜ਼ਰੂਰਤ ਹੈ, ਸਿੰਘ ਕਲੈਕਸ਼ਨ, ਕਾਤਰੋਂ ਰੋਡ, ਸੇਪਰ ਪੰਜਾਹ ਫੁੱਟੀ ਸੜਕ ਦੇ ਜਮਾ ਨਾਲ ਹੈ ਮੇਰੇ ਵੀਰ ਦਾ ਸ਼ੋਰੂਮ। ਸੋ ਉੱਥੇ ਪਹੁੰਚ ਗਏ, ਮੌਕੇ ਦਾ ਫਾਇਦਾ ਉਠਾਓ, ਕਿਉਂਕਿ ਆਪਾਂ ਨੂੰ ਇਹ ਨਾ ਬ੍ਰਾਂਡ ਬ੍ਰਾਂਡ ਬ੍ਰਾਂਡ, ਆਪਾਂ ਨੂੰ ਜਿਹੜਾ ਆਪਣੇ ਦਿਮਾਗ 'ਚ ਬ੍ਰਾਂਡ ਵੜ ਗਿਆ ਉਹ ਨਿਕਲਦਾ ਬਹੁਤ ਔਖਾ। ਪਰ ਵੀਰੇ ਰੇਟ ਲਗਭਗ ਤੁਸੀਂ ਫਰਕ ਦੇਖੋ ਵੀਰ ਦਾ। ਆਹ ਪਏ ਨੇ ਇੱਧਰ ਬ੍ਰਾਂਡ ਵੀਰ ਦੇ, ਜਿਹੜੀਆਂ ਪਹਿਲਾਂ ਆਪਾਂ ਸਾਨੂੰ ਟੀ-ਸ਼ਰਟਾਂ ਦਿਖਾਈਆਂ ਸੀ। ਇਹ ਜੇ ਆਪਾਂ ਲੈਣ ਵਗ ਜਾਈਏ ਮੇਰੇ ਹਿਸਾਬ ਨਾਲ ਪੱਚੀ ਸੌ ਦੀ ਮਿਲੂਗੀ ਉੱਥੇ।
ਇਹ ਵੀਰੇ ਹਾਂ ਚਾਰ ਹਜ਼ਾਰ ਪਲੱਸ ਦੀ ਟੀ-ਸ਼ਰਟ, ਚਾਰ ਹਜ਼ਾਰ ਪਲੱਸ ਦੀ ਵੀਰੇ ਟੀ-ਸ਼ਰਟ ਹੈ।
ਚਾਰ ਹਜ਼ਾਰ ਪਲੱਸ ਦੀ ਆਈਟਮ ਹੈ ਵੀਰੇ, ਚਾਰ ਹਜ਼ਾਰ ਪਲੱਸ ਦੀ, ਤੇ
ਵੀ ਸ਼ੋਰੂਮ 'ਚ ਜਾ ਕੇ ਰਲਾ ਕੇ ਦੇਖਿਓ ਨਾਲ।
ਬਸ ਇਹ ਮਿਲੂਗੀ ਸਾਢੇ ਸੱਤ ਸੌ ਦੀ ਵੀਰੇ। ਤੁਸੀਂ ਖੁਦ ਸੋਚੋ, ਇੱਕ ਚਾਰ ਹਜ਼ਾਰ ਰੁਪਇਆ ਤੇ ਸਾਢੇ ਸੱਤ ਸੌ ਰੁਪਇਆ ਚੀਜ਼ ਹੋਈ ਹੈ। ਸੋ ਇਹ ਚੀਜ਼ਾਂ ਦਾ ਫਰਕ ਹੈ ਵੀਰੇ।
ਆਹ ਸ਼ਰਟ ਆ ਗਈਆਂ ਵੀਰੇ ਗਰਮੀਆਂ ਦੇ ਰੰਗ, ਬਿਲਕੁਲ ਐਨ ਸੌਫਟ ਕੱਪੜਾ ਵੀਰੇ, ਕਿਉਂਕਿ ਹੱਥ ਮਾਰ ਕੇ ਦੇਖੋਗੇ ਪਿਓਰ ਕਾਟਨ, ਰੰਗ ਦੀ ਫੁੱਲ ਗਾਰੰਟੀ।
ਬਿਲਕੁਲ
ਲਓ ਇਹ ਸਾਰੇ ਗਰਮੀ ਵਾਲੇ ਰੰਗ ਨੇ।
ਠੀਕ ਹੈ ਜੀ। ਇਹਦਾ ਕੀ ਰੇਟ ਹੈ ਬਾਈ?
ਇਹ ਵੀਰੇ ਚਾਰ ਸੌ ਰੁਪਏ ਤੋਂ ਸ਼ਰਟ ਆਪਣੇ ਕੋਲ ਸਟਾਰਟ ਹੋ ਜਾਂਦੀ ਹੈ ਗਾਰੰਟੀ ਵਾਲੀ। ਵੈਸੇ ਤਾਂ ਜੇ ਇਦੋਂ ਘੱਟ ਲੈਣੀ ਉਹ ਵੀ ਮਿਲ ਜੂ, ਪਰ ਜਿਹਨੇ ਗਾਰੰਟੀ ਵਾਲੀ ਲੈਣੀ ਹੈ ਗਾਰੰਟੀ ਚਾਹੇ ਲਿਖਾ ਕੇ ਲੈ ਕੇ ਜਾਵੇ ਅਗਲਾ।
ਬਸ ਪਰ ਗਾਰੰਟੀ ਵਾਲੀ ਹੈ। ਲਓ ਵੀਰੇ ਦੇਖੋ, ਚਾਰ ਸੌ ਦਾ ਜੇ ਤੁਸੀਂ ਸ਼ਰਟ ਦਾ ਕੱਪੜਾ ਲੈਣਾ ਨਾ ਬਾਜ਼ਾਰ ਚੋਂ, ਚਾਰ ਸੌ ਦਾ ਕੱਲਾ ਕੱਪੜਾ ਹੀ ਮਿਲਦਾ ਵੀਰੇ ਸ਼ਰਟ ਦਾ। ਤੁਸੀਂ ਦੇਖੋ ਵੀਰ ਗਾਰੰਟੀ ਦਿੰਦਾ, ਚਾਰ ਸੌ ਰੁਪਏ ਦੀ ਸ਼ਰਟ ਹੈ ਵੀਰੇ। ਜਿੰਨਾ ਵੀਰਾਂ ਨੂੰ ਲੋੜ ਹੈ, ਸਿੰਘ ਕਲੈਕਸ਼ਨ, ਕਾਤਰੋਂ ਰੋਡ ਸਿਰਪੁਰ ਆ ਕੇ ਵੀਰੇ ਲੈ ਕੇ ਜਾਓ ਚੀਜ਼। ਬਾਈ ਕੋਲ ਹਰੇਕ ਵੈਰਾਈਟੀ ਮਿਲਦੀ ਹੈ।
ਰੰਗ ਬਹੁਤ ਜ਼ਿਆਦਾ ਮਿਲਣਗੇ ਤੁਹਾਨੂੰ, ਚੁਆਇਸ ਕਰਾ ਕੇ ਭੇਜਾਂਗੇ। ਓਕੇ, ਬਿਲਕੁਲ ਐਨ ਜੈਨੂਨ ਕਲਰ, ਸਾਰੇ ਗਰਮੀ ਵਾਲੇ ਰੰਗ ਨੇ ਵੀਰੇ। ਲਓ।
ਚਲੋ ਠੀਕ ਹੈ ਇੰਦਰ ਜੀ, ਫਿਰ ਵੀਰੇ ਵੀਰੇ ਅਗਲੀ ਇੱਕ ਵਾਰੀ ਆ ਦੇਖੋ, ਬਹੁਤ ਮਾਲ ਪਿਆ ਵੀਰ ਕੋਲੇ, ਵਾਧੂ ਮਾਲ ਹੈ।
ਬਾਕੀ ਮਾਰੋ ਇੱਥੇ ਨਿਗਾਹ ਇੱਕ ਵਾਰੀ, ਆ ਸਾਰੀ ਸ਼ਰਟ ਪਈ ਆ ਵੀਰੇ।
ਜਿਹੜੇ ਵੀ ਵੀਰ ਨੂੰ ਲੋੜ ਹੈ ਵੀਰੇ, ਮੌਕੇ ਦਾ ਫਾਇਦਾ ਉਠਾਓ, ਰੇਟ ਬਹੁਤ ਜਾਇਜ਼ ਨੇ ਵੀਰ ਦੇ। ਸੋ ਦੋਸਤੋ, ਅਗਲੀ ਵੀਡੀਓ ਦੇ ਵਿੱਚ ਜਿਹੜੀਆਂ ਹੋਰ ਆਈਟਮਾਂ ਵੀਰ ਲੈ ਕੇ ਆਉਣਾ, ਬਹੁਤ ਵਧੀਆ ਆਈਟਮਾਂ ਹੋਰ ਵੀ ਬਹੁਤ ਲੈ ਕੇ ਆਉਂਦਾ, ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਉਹ ਦਿਖਾਵਾਂਗੇ। ਤਾਂ ਲਈ ਵੀਰੇ ਧੰਨਵਾਦ, ਸਤਿ ਸ੍ਰੀ ਅਕਾਲ ਦੋਸਤੋ।